ਹੈਲੋ ਜੀ, welcome to back Ghar di canteen. ਤੇ ਅੱਜ ਘਰ ਦੀ ਕੰਟੀਨ ਵਿੱਚ ਅਸੀਂ ਬਹੁਤ ਹੀ ਟੇਸਟੀ, ਹੈਲਦੀ ਤੇ ਪੌਸ਼ਟਿਕ ਸਾਬੂਦਾਣੇ ਦੀ ਮਿਕਸ ਵੈਜੀਟੇਬਲ ਵਾਲੀ ਖਿਚੜੀ ਬਣਾ ਕੇ ਤਿਆਰ ਕਰਾਂਗੇ, ਜਿਹੜੀ ਕਿ ਬਹੁਤ ਹੀ ਮਜ਼ੇਦਾਰ ਤੇ ਚਟਪਟੀ ਬਣਦੀ ਹੈ। ਚਲੋ ਜੀ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਸਾਬੂਦਾਣੇ ਦੀ ਖਿਚੜੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਸਾਬੂਦਾਣੇ ਨੂੰ ਭਿਉਂ ਕੇ ਤਿਆਰ ਕਰਾਂਗੇ। ਇੱਕ ਵੱਡੀ ਕੌਲੀ ਆਪਾਂ ਸਾਬੂਦਾਨਾ ਲਿਆ ਜੀ, ਇਹਨੂੰ ਅਸੀਂ ਚੰਗੀ ਤਰ੍ਹਾਂ ਪਹਿਲਾਂ ਧੋਵਾਂਗੇ ਤੇ ਫਿਰ ਅਸੀਂ ਇਹਨੂੰ ਭਿਉਂ ਕੇ ਰੱਖਾਂਗੇ। ਸਾਬੂਦਾਣੇ ਨੂੰ ਅਸੀਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਦੋ ਤਿੰਨ ਘੰਟੇ ਵਾਸਤੇ ਆਪਾਂ ਭਿਉਂ ਕੇ ਰੱਖਾਂਗੇ। ਇੱਕ ਕੌਲੀ ਆਪਣੀ ਸਾਬੂਦਾਣੇ ਦੀ ਹੈ ਤੇ ਇੱਕ ਹੀ ਕੌਲੀ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਸਾਬੂਦਾਣੇ ਦੀ ਵਧੀਆ ਖਿਚੜੀ ਬਣਾਉਣ ਵਾਸਤੇ ਸਾਬੂਦਾਣੇ ਦਾ ਭਿੱਜਣਾ ਚੰਗੇ ਤਰੀਕੇ ਦੇ ਨਾਲ ਬਹੁਤ ਜ਼ਰੂਰੀ ਹੈ। ਜਿਸ ਤਰੀਕੇ ਨਾਲ ਅਸੀਂ ਇਹਨੂੰ ਭੇਵਾਂਗੇ ਤੇ ਖਿਚੜੀ ਆਪਣੀ ਤਾਂ ਹੀ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਆਹ ਦੇਖੋ ਜੀ, ਆਪਾਂ ਇੱਕ ਕੌਲੀ ਪਾਣੀ ਪਾਤਾ ਹੈ ਤੇ ਬਿਲਕੁਲ ਥੋੜਾ ਜਿਹਾ ਪਾਣੀ ਇਸ ਤੋਂ ਉੱਪਰ ਹੈ, ਜ਼ਿਆਦਾ ਪਾਣੀ ਨਹੀਂ ਆਪਾਂ ਪਾਣਾ। ਹੁਣ ਤਿੰਨ ਕੁ ਘੰਟਿਆਂ ਵਾਸਤੇ ਅਸੀਂ ਇਹਨੂੰ ਭਿਉਂ ਕੇ ਰੱਖ ਦਾਂਗੇ। ਤਿੰਨ ਘੰਟੇ ਹੋ ਗਏ ਨੇ ਜੀ। ਦੇਖੋ ਜੀ, ਸਾਬੂਦਾਨਾ ਬਿਲਕੁਲ ਫੁੱਲ ਕੇ ਤਿਆਰ ਹੈ, ਕਾਫੀ ਸੌਫਟ ਵੀ ਹੋ ਗਿਆ ਤੇ ਹੁਣ ਆਪਾਂ ਖਿਚੜੀ ਬਣਾ ਕੇ ਕਰਾਂਗੇ ਜੀ ਤਿਆਰ। ਕੜਾਈ ਵਿੱਚ ਅਸੀਂ ਦੋ ਚਮਚੇ ਤੇਲ ਨੂੰ ਗਰਮ ਹੋਣ ਵਾਸਤੇ ਰੱਖਿਆ ਹੈ। ਜਦੋਂ ਤੇਲ ਗਰਮ ਹੋ ਜਾਏਗਾ ਤਾਂ ਫਿਰ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਮੂੰਗਫਲੀ ਨੂੰ ਰੋਸਟ ਕਰਕੇ ਤਿਆਰ ਕਰਾਂਗੇ। ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਅਸੀਂ ਇਹਦੇ ਵਿੱਚ ਇਹ ਵਾਲੀ ਕੱਚੀ ਮੂੰਗਫਲੀ ਇਹਨੂੰ ਪਾ ਦਾਂਗੇ ਤੇ ਬਿਲਕੁਲ ਲੋ ਫਲੇਮ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਰੋਸਟ ਕਰਕੇ ਤਿਆਰ ਕਰਾਂਗੇ। ਤੁਸੀਂ ਇਸ ਖਿਚੜੀ ਨੂੰ ਤੇਲ 'ਚ ਵੀ ਬਣਾ ਸਕਦੇ ਹੋ ਜਾਂ ਘਿਓ 'ਚ ਵੀ ਬਣਾ ਸਕਦੇ ਹੋ, ਤੁਹਾਡੀ ਆਪਣੀ ਇੱਛਾ ਹੈ ਜੀ। ਜਿਹਦੇ ਵਿੱਚ ਵੀ ਤੁਹਾਨੂੰ ਇਹ ਵਧੀਆ ਲੱਗੇ ਤੁਸੀਂ ਉਸ ਹਿਸਾਬ ਨਾਲ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਮੂੰਗਫਲੀ ਆਪਣੀ ਭੁੱਜ ਕੇ ਤਿਆਰ ਹੈ ਜੀ। ਹੁਣ ਅਸੀਂ ਇਹਨੂੰ ਇੱਕ ਕੌਲੀ ਵਿੱਚ ਕੱਢਾਂਗੇ ਤੇ ਉਸੇ ਤੇਲ ਵਿੱਚ ਅਸੀਂ ਅੱਧਾ ਚਮਚਾ ਜੀਰਾ ਪਾ ਦਾਂਗੇ ਤੇ ਜੀਰੇ ਦੇ ਨਾਲ ਹੀ ਅਸੀਂ ਇੱਕ ਕੱਟਿਆ ਹੋਇਆ ਆਲੂ ਪਾਵਾਂਗੇ। ਇਹਦੇ ਵਿੱਚ ਆਪਾਂ ਕੱਚੇ ਆਲੂ ਦਾ ਇਸਤੇਮਾਲ ਕਰ ਰਹੇ ਹਾਂ, ਤੁਸੀਂ ਚਾਹੋ ਤੇ ਆਲੂ ਨੂੰ ਉਬਾਲ ਕੇ ਵੀ ਲੈ ਸਕਦੇ ਹੋ। ਅਸੀਂ ਸਾਬੂਦਾਣੇ ਦੀ ਮਿਕਸ ਵੈਜੀਟੇਬਲ ਖਿਚੜੀ ਬਣਾ ਕੇ ਤਿਆਰ ਕਰ ਰਹੇ ਹਾਂ ਤੇ ਇਹਦੇ ਵਾਸਤੇ ਆਪਾਂ ਅੱਧੀ ਗਾਜਰ ਤੇ ਇੱਕ ਮੁੱਠੀ ਆਪਾਂ ਹਰੇ ਮਟਰ ਲਏ ਨੇ ਤੇ ਇੱਕ ਲਾਲ ਟਮਾਟਰ, ਇਹਦੇ ਆਪਾਂ ਬੀਜ ਕੱਢਤੇ ਨੇ। ਤੇ ਸਭ ਤੋਂ ਪਹਿਲਾਂ ਅਸੀਂ ਗਾਜਰ ਤੇ ਆਲੂਆਂ ਨੂੰ ਥੋੜਾ ਜਿਹਾ ਫਰਾਈ ਕਰਕੇ ਤਿਆਰ ਕਰਾਂਗੇ। ਇਹਦੇ ਵਿੱਚ ਬਾਅਦ ਵਿੱਚ ਅਸੀਂ ਹਰੇ ਮਟਰ ਵੀ ਪਾ ਦਾਂਗੇ। ਦੋ ਤਿੰਨ ਮਿੰਟ ਅਸੀਂ ਆਲੂਆਂ ਤੇ ਗਾਜਰਾਂ ਨੂੰ ਪਕਾ ਲਿਆ ਤੇ ਹੁਣ ਅਸੀਂ ਇਹਦੇ ਵਿੱਚ ਇਹ ਵਾਲੇ ਹਰੇ ਮਟਰ ਪਾ ਦਾਂਗੇ ਤੇ ਇਸ ਦੇ ਨਾਲ ਹੀ ਅਸੀਂ ਅੱਧਾ ਚਮਚਾ ਨਮਕ ਪਾਵਾਂਗੇ ਤਾਂ ਕਿ ਸਬਜ਼ੀਆਂ ਜਲਦੀ ਸੌਫਟ ਹੋ ਜਾਣ। ਜੇਕਰ ਤੁਸੀਂ ਇਸ ਖਿਚੜੀ ਨੂੰ ਵਰਤ ਵਿੱਚ ਬਣਾ ਰਹੇ ਹੋ ਤਾਂ ਤੁਸੀਂ ਸਿੰਪਲ ਆਲੂ ਤੇ ਮੂੰਗਫਲੀ ਪਾ ਕੇ ਇਹ ਖਿਚੜੀ ਨੂੰ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਵਰਤ ਤੋਂ ਬਿਨਾਂ ਤੁਸੀਂ ਆਪਣੀ ਪਸੰਦ ਦੀ ਕੋਈ ਵੀ ਸਬਜ਼ੀ ਪਾ ਕੇ ਇਸ ਖਿਚੜੀ ਨੂੰ ਬਣਾ ਕੇ ਖਾ ਸਕਦੇ ਹੋ। ਤਿੰਨ ਚਾਰ ਮਿੰਟ ਆਪਾਂ ਸਾਰੀਆਂ ਸਬਜ਼ੀਆਂ ਨੂੰ ਪਕਾ ਲਿਆ ਹੈ, ਥੋੜੀਆਂ ਜਿਹੀਆਂ ਸੌਫਟ ਹੋ ਗਈਆਂ ਨੇ ਤੇ ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜੀ ਦਸ ਬਾਰਾਂ ਕੜੀ ਪੱਤੇ ਤੇ ਇਹਦੇ ਨਾਲ ਹੀ ਕੱਟਿਆ ਹੋਇਆ ਟਮਾਟਰ ਚੈੱਕ ਕਰਦੇ ਹਾਂ ਕਿ ਸਬਜ਼ੀ ਆਪਣੀ ਕਿੰਨੀ ਕੁ ਸੌਫਟ ਹੋਈ ਹੈ। ਬਸ ਆਲੂ ਤੇ ਬਿਲਕੁਲ ਸੌਫਟ ਹੋ ਗਏ ਨੇ। ਦੋ ਚਾਰ ਮਿੰਟ ਟਮਾਟਰ ਨੂੰ ਪਕਾ ਕੇ ਫਿਰ ਅਸੀਂ ਇਹਦੇ ਵਿੱਚ ਬਾਕੀ ਸਮਾਨ ਐਡ ਕਰਾਂਗੇ। ਲਓ ਜੀ, ਹੁਣ ਅਸੀਂ ਕਰਦੇ ਹਾਂ ਜੀ ਸਬਜ਼ੀਆਂ ਨੂੰ ਚੈੱਕ। ਦੇਖੋ ਜੀ, ਸਬਜ਼ੀਆਂ ਬਿਲਕੁਲ ਪੱਕ ਗਈਆਂ ਨੇ ਤੇ ਆਲੂ ਬਸ ਇਸ ਤਰ੍ਹਾਂ ਦੀ ਸਾਨੂੰ ਚਾਹੀਦੇ ਸੀ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚਾ ਬਰੀਕ ਕੱਟਿਆ ਹੋਇਆ ਅਦਰਕ ਤੇ ਤਿੰਨ ਹਰੀਆਂ ਮਿਰਚਾਂ ਇਹ ਪਾਵਾਂਗੇ। ਇਹਦੇ ਨਾਲ ਹੀ ਅਸੀਂ ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਗਰਮ ਮਸਾਲਾ ਤੇ ਥੋੜਾ ਜਿਹਾ ਖਿਚੜੀ ਦਾ ਰੰਗ ਵਧੀਆ ਆਵੇ ਅੱਧਾ ਚਮਚਾ ਦੇਗੀ ਮਿਰਚ ਪਾਵਾਂਗੇ। ਇਹਨੂੰ ਵੀ ਅਸੀਂ ਮਸਾਲਿਆਂ ਦੇ ਨਾਲ ਹੀ ਚੰਗੀ ਤਰ੍ਹਾਂ ਭੁੰਨ ਲਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਰੋਸਟ ਕੀਤੀ ਹੋਈ ਮੂੰਗਫਲੀ। ਇੱਕ ਦੋ ਮਿੰਟ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਕਾ ਕੇ ਫਿਰ ਆਪਾਂ ਇਹਦੇ ਵਿੱਚ ਸਾਬੂਦਾਣੇ ਨੂੰ ਪਾਵਾਂਗੇ। ਤੜਕਾ ਆਪਣਾ ਬਣ ਕੇ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਇਹ ਵਾਲਾ ਸਾਰਾ ਸਾਬੂਦਾਨਾ ਪਾ ਦਾਂਗੇ। ਕੋਸ਼ਿਸ਼ ਕਰੋ ਕਿ ਜਦੋਂ ਵੀ ਤੁਸੀਂ ਇਸ ਖਿਚੜੀ ਨੂੰ ਬਣਾਓ ਤੇ ਨੋਨ ਸਟਿੱਕੀ ਕੜਾਈ ਦੇ ਵਿੱਚ ਹੀ ਬਣਾਓ। ਨੋਨ ਸਟਿੱਕੀ ਕੜਾਈ ਦੇ ਵਿੱਚ ਇਹ ਹੁੰਦਾ ਕਿ ਇਹ ਤਲੇ ਦੇ ਨਾਲ ਚਿਪਕਦੀ ਨਹੀਂ ਹੈ ਤੇ ਬੜੇ ਆਰਾਮ ਨਾਲ ਇਹ ਬਹੁਤ ਹੀ ਵਧੀਆ ਖਿਲੀ ਖਿਲੀ ਖਿਚੜੀ ਬਣ ਕੇ ਤਿਆਰ ਹੁੰਦੀ ਹੈ। ਹੁਣ ਅਸੀਂ ਇਹਨੂੰ ਮਿਕਸ ਕਰਾਂਗੇ। ਉਨੀ ਦੇਰ ਤੱਕ ਆਪਾਂ ਇਹਨੂੰ ਪਕਾਵਾਂਗੇ ਜਿੰਨੀ ਦੇਰ ਤੱਕ ਸਾਬੂਦਾਨਾ ਟਰਾਂਸਪੇਰੈਂਟ ਨਹੀਂ ਹੁੰਦਾ। ਤਿੰਨ ਚਾਰ ਮਿੰਟ ਹੋ ਗਏ ਨੇ ਜੀ, ਅਸੀਂ ਖਿਚੜੀ ਨੂੰ ਲਗਾਤਾਰ ਹਿਲਾਉਂਦੇ ਹੋਏ ਪਕਾ ਰਹੇ ਹਾਂ। ਦੇਖੋ ਜੀ, ਸਾਬੂਦਾਨੇ ਦਾ ਕਲਰ ਚੇਂਜ ਹੋ ਗਿਆ ਹੈ ਤੇ ਬਹੁਤ ਵਧੀਆ ਖਿਚੜੀ ਬਣ ਕੇ ਤਿਆਰ ਹੋਈ ਹੈ। ਤੇ ਹੁਣ ਅਸੀਂ ਇਹਦੇ ਤੇ ਪਾਵਾਂਗੇ ਖੂਬ ਸਾਰਾ ਕੱਟਿਆ ਹੋਇਆ ਬਰੀਕ ਹਰਾ ਧਨੀਆ ਤੇ ਖਿਚੜੀ ਵਿੱਚ ਥੋੜਾ ਜਿਹਾ ਚਟਪਟਾ ਟੇਸਟ ਲਿਆਉਣ ਵਾਸਤੇ ਇੱਕ ਪਾਵਾਂਗੇ ਜੀ ਨਿੰਬੂ ਦਾ ਰਸ। ਨਿੰਬੂ ਆਪਾਂ ਉਸ ਟਾਈਮ ਤੇ ਪਾਣਾ ਜਿਸ ਟਾਈਮ ਤੇ ਆਪਣੀ ਖਿਚੜੀ ਬਿਲਕੁਲ ਬਣ ਕੇ ਤਿਆਰ ਹੋਵੇ। ਫਲੇਮ ਨੂੰ ਕਰਾਂਗੇ ਜੀ ਅਸੀਂ ਬੰਦ ਤੇ ਇਹਨੂੰ ਕਰ ਦਾਂਗੇ ਜੀ ਆਪਾਂ ਚੰਗੀ ਤਰ੍ਹਾਂ ਮਿਕਸ ਤੇ ਗਰਮਾ ਗਰਮ ਬਹੁਤ ਹੀ ਹੈਲਦੀ ਤੇ ਟੇਸਟੀ mix vegetable sabudana khichdi ਨੂੰ ਆਪਾਂ ਕਰਦੇ ਹਾਂ ਜੀ ਸਰਵ। ਦੇਖੋ ਕਿੰਨੀ ਸੋਹਣੀ ਖਿਚੜੀ ਬਣੀ ਹੈ ਜੀ। ਹੁਣ ਕਰਦੇ ਹਾਂ ਜੀ ਅਸੀਂ ਇਹਦੀ ਪਲੇਟਿੰਗ। ਖਿਚੜੀ ਨੂੰ ਅਸੀਂ ਸਰਵਿੰਗ ਬਾਉਲ 'ਚ ਕੱਢ ਲਿਆ ਜੀ। ਦੇਖੋ ਜੀ ਕਿੰਨੀ ਵਧੀਆ ਖਿਚੜੀ ਬਣ ਕੇ ਤਿਆਰ ਹੋਈ ਹੈ। ਬਹੁਤ ਹੀ ਜ਼ਿਆਦਾ ਹੈਲਥੀ ਹੈਲਥੀ ਹੋਣ ਦੇ ਨਾਲ ਨਾਲ ਕਾਫੀ ਜ਼ਿਆਦਾ ਟੇਸਟੀ ਵੀ ਹੈ ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਬੱਚਿਆਂ ਤੋਂ ਵੱਡਿਆਂ ਤੱਕ ਸਭ ਇਹਨੂੰ ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ ਤੇ ਡਾਈਟ ਵਿੱਚ ਸਾਨੂੰ ਇਹਨੂੰ ਸ਼ਾਮਲ ਕਰਨਾ ਚਾਹੀਦਾ ਹੈ ਕਿਉਂਕਿ ਸਾਬੂਦਾਣੇ ਦੇ ਵੀ ਸਾਡੇ ਸਰੀਰ ਨੂੰ ਕਾਫੀ ਲਾਭ ਨੇ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।